ਕਿਰਾਇਆ ਕਰੂਆ ਫ੍ਰੀ ਕਰ ਦੋਗੇ?
ਕਰਦੇ ਆ ਉਹ ਜਿਹਾ ਹੱਲ ਕੋਈ ਲਾਜ਼ਮੀ।
ਹੈਂ, ਚਾਰ ਜੇ ਚਾਰੇ ਕਿਸੇ ਨੇ ਲੈਣੇ?
ਜੇ ਚਾਰੇ ਇਕੱਠੇ ਰਹੇ 50 ਕਿਲੋਮੀਟਰ ਇਹ ਛੱਡ ਦਿਆਂਗੇ ਆਪਾਂ ਫਰੀ।
ਹਾਂਜੀ, ਫ੍ਰੀ ਛੱਡ ਦੋਗੇ?
ਹਾਂ,
ਲੋ ਭਰਾ, ਕਿਰਾਇਆ ਬਾਈ ਨੇ ਫ੍ਰੀ ਕਰਤਾ ਜੇ ਚਾਰੇ ਇਕੱਠੇ।
ਜੇ ਚਾਰੇ ਲਊ ਤਾਂ।
ਠੀਕ ਹੈ, ਠੀਕ ਹੈ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਵੱਛੀਆਂ, ਦੋ ਜਰਸੀ ਤੇ ਇੱਕ HF ਤੇ ਇੱਕ ਕੱਟੀ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਲੀਲਾ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਨੇੜੇ ਤਪਾ ਮੰਡੀ ਆ, ਨਵੋਦਿਆ ਸਕੂਲ ਆਪਣੇ ਕੋਲ ਢਿੱਲਵਾਂ ਬਰਨਾਲੇ ਜ਼ਿਲ੍ਹੇ ਦਾ।
ਪਿੰਡ? ਹਾਂਜੀ, ਠੀਕ ਹੈ ਜੀ। ਇਧਰ ਨੇੜੇ ਇਧਰ ਆ ਵੀ ਆਲੀ ਕੇ ਰਹਿ ਜਾਂਦਾ।
ਆਲੀ ਕੇ ਪੈ ਜਾਂਦੇ ਆ। ਹਾਂ,
ਤੇ ਕੱਟੀ ਦੀ ਜਾਣਕਾਰੀ ਦਿਓ ਬਾਈ।
ਇਹ ਕੱਟੀ ਸਵਾ ਕੁ ਸਾਲ ਦੇ ਲਗਭਗ ਆ।
ਅੱਛਾ ਜੀ, ਚਾਰ ਹੀ ਥਣ।
ਹਾਂ, ਕੱਦ ਵੇਟ ਵਧੀਆ, ਸਵਾ ਤੇ ਡੇਢ ਸਾਲ ਦੇ ਵਿਚਾਲੇ ਜੇ ਹੋਊ ਇਹ।
ਠੀਕ ਹੈ ਜੀ।
ਥਣ ਚਾਰ ਹੀ ਆ, ਕੋਈ ਫੋੜ ਸਾਂਗ ਨਹੀਂ।
ਹਾਂਜੀ, ਤੇ ਰੇਟ ਭਰਾ ਜਾਇਜ਼ ਜ਼ਿਆਦਾ?
ਹਾਂ, ਬਸ ਰੇਟ ਤਾਂ ਜਮੀ ਜਾਇਜ਼ ਵੇਚਣ ਵਾਲਾ ਜਿੱਤੇ 20,000 ਰੁਪਇਆ।
ਹਾਂਜੀ, 20,000।
ਹਾਂ,
ਠੀਕ ਹੈ ਜੀ। ਲੋ ਭਰਾ, ਚਾਰ ਹੀ ਥਣ, ਕੋਈ ਫੋਟ ਨਹੀਂ, ਕੁਛ ਨਹੀਂ, ਦੇਖ ਸਕਦੇ ਭਰਾ।
ਥਣ ਚਾਰ ਆ, ਕੋਈ ਫੋੜ ਸਾਂਗ ਨਹੀਂ।
ਠੀਕ ਹੈ ਜੀ।
ਇਹ ਥੋੜੀ ਮਾਰੇ ਕੋਲ, ਬਾਕੀ ਹੁਣ ਆਪਣੇ ਕੋਲ ਹਰਾ ਹੁਰਾ ਹੀ ਨਹੀਂ, ਮਿਸਤਰੀ ਲੱਗਿਆ ਕਰਕੇ ਨਾ ਕੰਮ ਹੋਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਹੈ ਮੈਂ ਬਹੁਤ ਚੰਗੀ ਆ।
ਲੋ ਜੀ, ਤੋਰ ਦੋ ਮਾੜਾ। ਠੀਕ ਹੈ ਜੀ। ਥਣ ਵੀ ਮੋਟਾ ਮੋਟਾ ਲੱਗਾ।
ਹਾਂ, ਆਪਾਂ ਪਿੰਡ 'ਚ ਲਈ ਆ, ਕੋਈ ਬਾਹਲੀ ਉਹ ਨਹੀਂ ਲਈ ਮੁੱਲ।
ਮਾੜਾ ਫੇਸ ਦਿਖਾ ਦਿਓ ਇੱਧਰ ਨੂੰ, ਇੱਕ ਮਿੰਟ ਰੁਕੋ ਮਾੜਾ ਜਿਹਾ। ਲੋ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਠੀਕ ਹੈ ਜੀ।
ਹਾਂ, ਸਿੰਘ ਸੁੰਗ ਮੋੜ ਦੇ ਜਮਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹੈ ਸਵਾ ਕੁ ਸਾਲ ਦੀ ਆ ਮੰਨ ਲਾ। ਹੂੰ, ਕੱਦ ਬੈੱਡ ਠੀਕ ਆ, ਜਮਾ ਮਾਨਤਾਨ ਕਰਦੇ ਆ ਕੋਈ ਨੀ ਤੇਰੇ ਕਰਕੇ।
ਮਾਨ ਤਾਨ ਹੋ ਜੂ ਬਈ ਹੋਰ? ਠੀਕ ਹੈ ਜੀ।
ਹਾਂ,
ਲੋ ਜੀ। ਹਾਂਜੀ ਬਈ, ਜਰਸੀ ਵੱਛੀ ਦੀ ਦੱਸੋ ਜਾਣਕਾਰੀ।
ਇਹ ਵੱਛੀ ਜੀਤੇ ਨੂੰ ਐ ਮੰਨ ਕੇ ਚੱਲ 2 ਮਹੀਨੇ ਚੰਗੀ ਸਾਂਭਗੇ, ਟੀਕੇ ਦੇ ਕਾਬਲ ਹੀ ਆ।
ਹਾਂਜੀ, ਠੀਕ ਹੈ ਜੀ।
ਕੱਲ ਪਰਸੋਂ ਤਾਰਾ ਵੀ ਦੇਈ ਜਾਂਦੀ ਸੀ।
ਹਾਂਜੀ, ਠੀਕ ਹੈ ਜੀ।
ਹਾਂ, ਤੇ ਟੀਕੇ ਦੇ ਕਾਬਲ ਹੀ ਆ ਵੱਛੀ ਇਹ।
ਠੀਕ ਹੈ ਜੀ।
ਬਾਕੀ ਚੰਗੀ ਆ ਉਸਦੀ ਆ, ਪੰਜਾਬ ਵਾਲੀ ਜਰਸੀ ਆ ਇਹ, ਕੋਈ ਐ ਨਹੀਂ ਵੀ ਬਾਹਰ ਦੀ ਆ ਹਨਾ।
ਹਾਂਜੀ, ਠੀਕ ਹੈ ਜੀ।
ਇੱਥੋਂ ਆਪਾਂ ਪਿੰਡਾਂ 'ਚੋਂ ਹੀ ਮਾਲ ਲਿਆ ਵਾ, ਕੋਈ ਐ ਨਹੀਂ ਵੀ ਬਾਹਰੋਂ ਲਿਆ ਵਾ ਹਨਾ, ਨਾ ਹੀ ਆਪਾਂ ਮੰਡੀ ਤੋਂ ਮਾਲ ਲੈਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਤੇ
ਹਲੋ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ।
ਗੱਦੀ ਗੁੱਦੀ ਥਣ ਥਣ ਦਿਖਾ ਦਾਂਗੇ, ਦੇਖੀ ਬਹੁਤ ਸੋਹਣਾ ਉਹ ਕਰਦੀ ਆ।
ਹਾਂਜੀ ਹਾਂਜੀ, ਥਣ ਥਣ ਬਹੁਤ ਸੋਹਣਾ। ਠੀਕ ਹੈ ਜੀ। ਰੇਟ ਭਰਾ ਦਾ ਇਹਦਾ ਜਾਇਜ਼ ਆ?
ਜੀਤੇ ਜੇ ਤਾਂ ਇਹ ਮੰਨ ਲਾ ਦੋ ਵੱਛੀਆਂ ਇਕੱਠੀਆਂ ਲੈਂਦਾ ਕੋਈ, ਫਿਰ ਤਾਂ ਉਹ ਜਿਹਾ ਮਾਣ ਤਾਨ ਕਰ ਦਿਆਂਗੇ।
ਹਾਂਜੀ, ਠੀਕ ਹੈ ਜੀ।
ਇਹਦਾ ਕੱਲੀ ਦਾ ਮੁੱਲ 12,000 ਰੁਪਇਆ, ਕੱਲੀ ਦਾ 12।
ਹਾਂਜੀ, ਕੱਲੀ ਦਾ 12,000। ਠੀਕ ਹੈ ਜੀ। ਹਾਂਜੀ ਬਈ, ਤੀਜੀ ਦੀ ਦੱਸੋ ਜਾਣਕਾਰੀ।
ਤੇ ਜਿਹੜੀ ਇਹ ਖੜੀ ਆ,
ਹਾਂਜੀ,
ਤੇ ਇਹਦਾ ਮੁੱਲ 10,000 ਰੁਪਿਆ ਆ ਵੇਚਣ ਵਾਲਾ ਹੀ।
ਹਾਂਜੀ। ਹਾਂਜੀ। ਠੀਕ ਆ।
12 ਤੇ ਦਾ 22 ਹੋ ਗਿਆ।
ਹਾਂਜੀ।
ਜੇ ਦੋਨੇ ਇਕੱਠੀਆਂ ਲੈ ਲੂ ਫਿਰ 17,000 ਦੇ ਦੇ ਦੇ।
ਹਾਂਜੀ। ਠੀਕ ਆ, ਦੋਨੇ 17 ਨੇ।
ਹਾਂ, ਥਣ ਇਹਨਾਂ ਦੇ ਆ, ਥਣ ਦਿਖਾ ਦੇ।
ਠੀਕ ਹੈ। ਲਓ ਜੀ।
ਜਿਹੜਾ ਚਾਰ ਚਾਰ ਥਣ ਦੇਖੀ ਨਾ, ਹੁਣੀ ਐ ਲੱਗਦੀ ਗੱਦੀ ਪੁੱਟੀ ਐ ਜਿਵੇਂ ਗੱਭਣ ਹੁੰਦੀ।
ਠੀਕ ਹੈ ਜੀ।
ਹੂੰ।
ਇਹਦੇ ਵੀ ਥਣ ਦਿਖਾ ਦਿਓ ਜੀ।
ਚਾਰ ਹੀ ਉਹਦੇ ਆ।
ਲਓ ਜੀ।
ਥਣ ਚਾਰ ਹੀ ਇਹਦੇ ਤੇ। ਇੰਨਾ ਇਹ ਦੇਖ ਤੂੰ ਲੰਮਾ ਕਿੰਨਾ ਥਣ ਜੀ ਤੇ।
ਠੀਕ ਹੈ, ਲੰਮਾ ਲੰਮਾ ਥਣ। ਹਾਂਜੀ ਹਾਂਜੀ, ਦਿਖਾਤਾ ਜੀ। ਚਲੋ ਇਹਨੂੰ ਤੋਰ ਦਿਓ ਜੀ ਮਾੜਾ ਜਿਹਾ। ਤੇ ਫੇਸ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਨਾ? ਬਾਈ ਨੇ ਆਪਾਂ ਨੂੰ ਦੱਸਤਾ।
ਹਾਂ, ਮੂੰਹ ਨਾਲ ਦਿਖਾ ਦੇ। ਪੰਜਾਬ ਵਾਲੀ ਜਰਸੀ ਆ ਬਾਕੀ ਇਹ ਕਿਹੜਾ ਆਹੋ ਆ।
ਲਿਆ ਬਾਈ, ਖੋਲ ਲਿਆ, ਖੋਲ ਲਿਆ। ਅੱਖਾਂ ਉੱਖਾਂ ਭੂਰੀਆਂ ਜੀਆਂ, ਲਾਲ ਜੀਆਂ, ਛੋਟਾ ਕੰਨ ਆ, ਕੱਦ ਬੈੱਡ ਤੁਹਾਡੇ ਸਾਹਮਣੇ ਆ ਜੀ।
ਹਾਂ ਹਾਂ, ਕੱਦ ਤਾਂ ਦੋਨਾਂ ਦਾ ਬਰਾਬਰ ਹੀ ਹੈ ਜੀ ਤੇ।
ਤੇ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਲਓ ਜੀ, ਲਓ ਭਰਾ।
ਉਹ ਮਾੜੀ ਜੀ ਬਸ ਉਹਦਾ ਕਲਰ ਦਾ ਹੀ ਫਰਕ ਆ, ਜਾਤ ਬਰੀਡ ਇੱਕੋ ਹੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੰਮਾ ਲੰਮਾ ਥਣ ਆ ਭਰਾ।
ਹਾਂ,
ਬਾਈ ਨੇ ਰੇਟ ਆਪਾਂ ਨੂੰ ਦੱਸਤਾ ਸਾਰਿਆਂ ਦਾ, ਠੀਕ ਹੈ ਨਾ?
ਇਹਦੀ ਮਾੜੀ ਸੇਵਾ ਘੱਟ ਹੋਈ ਵੀ, ਇਹਦੀ ਹੋਈ ਵੀ ਮਾੜੀ ਜੀ।
ਠੀਕ ਹੈ ਜੀ, ਠੀਕ ਹੈ,
ਸੇਵਾ ਤਾਂ ਦੋਨਾਂ ਦੀ ਬਾਤੀ ਹੋਈ ਵੀ ਆ ਜੀ ਤੇ।
ਠੀਕ ਹੈ ਜੀ।
ਸੇਵਾ ਹੋ ਜਾਂਦੀ ਹੈ, ਗੱਭਣਾਂ ਹੁੰਦੀਆਂ ਅੱਜ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ। ਅਗਲੀ ਦਾ ਦੱਸਿਓ ਅੱਛਾ ਆਪਣਾ।
ਇਹ ਵੱਛੀ ਤੇ ਉਹ ਤਾਂ ਆਪਾਂ ਮਾੜੀ ਐਵੇਂ ਵੀ ਕਿਹਾ ਗੱਭਣ, ਆਪਾਂ ਫੰਡਰ ਕਰਕੇ ਲਈ ਆ, ਵੇਚਣ ਨੂੰ ਲਈ ਆ
ਹਾਂਜੀ ਹਾਂਜੀ ਹਾਂਜੀ,
ਤੇ ਆਪਾਂ ਚੈੱਕ ਨਹੀਂ ਕਰਾਈ ਇਹ।
ਠੀਕ ਹੈ ਜੀ।
ਡਾਕਟਰ ਆਏ, ਡਾਕਟਰ ਮੋੜ
ਹਾਂਜੀ,
ਮੈਂ ਹੈ ਨਹੀਂ ਜੀ ਘਰੇ।
ਠੀਕ ਹੈ ਜੀ,
ਫਿਰ ਮੈਂ ਤੈਨੂੰ ਸਾਦੇ ਮੈਂ ਚੱਲ ਪਾ ਕੇ ਵੀਡੀਓ 2 ਰੁਪਈਆ ਪਾਉਂਦੇ ਦੀ ਦੇ ਦੇ।
ਠੀਕ ਹੈ ਜੀ। ਲਓ ਜੀ, ਚੰਗਾ ਕੱਦ ਬੈੱਡ।
ਬਾਕੀ ਊਂ ਵੀ ਇਹਦਾ ਨਾ ਹੋਈ ਤੇ ਟੀਕੇ ਦੇ ਅੱਜ ਭਰਾ ਟੀਕਾ ਮੈਂ।
ਹਾਂਜੀ ਹਾਂਜੀ, ਠੀਕ ਆ,
ਹੂੰ। ਬਾਕੀ ਪਸ਼ੂ ਅੱਗੇ ਦੂਜੇ ਥਾਂ ਤਾਰਾਂ ਤੁਰਾਂ ਦੇਣ ਲੱਗਿਆ, ਕੁਛ ਦਿੱਤੇ ਨਹੀਂ ਤਾਰਾਂ ਤੁਰਾਂ।
ਠੀਕ ਹੈ ਜੀ। ਇਹਦਾ ਰੇਟ ਬਾਈ ਲੀਲੇ?
ਤੇ ਬਸ ਇਹਦਾ ਰੇਟ ਵੇਚਣ ਵਾਲਾ 22,000 ਰੁਪਿਆ।
22,000।
ਹਾਂ, ਮਾਣ ਤਾਨ ਕਰਦਾ ਜੀ।
ਠੀਕ ਹੈ ਜੀ। ਲਓ ਭਰਾ ਬਾਈ।
ਬਾਕੀ ਆਏ ਆ ਸੀਲ ਠੰਡੀਆਂ ਐ ਨਹੀਂ, ਲੱਤਾਂ ਨਹੀਂ ਨੇ ਉਹ।
ਹਾਂਜੀ ਹਾਂਜੀ, ਠੀਕ।
ਦੇਖ ਚਾਰ ਹੀ ਥਣ ਦੇਖ, ਲੱਤ ਜਗਦੀ ਆ ਭਾਵੇਂ ਥੋੜੀ ਵੀ ਕਹੋ ਜੀ।
ਬਹੁਤ ਠੀਕ ਹੈ ਜੀ।
ਸੀਲ ਵਾਲੀ ਆ, ਸੀਲ ਤਾਂ ਸਾਰੇ ਪਸ਼ੂ ਸੀਲ ਆ।
ਠੀਕ ਹੈ ਜੀ, ਠੀਕ ਹੈ ਜੀ,
ਆ ਕੱਟੀ ਇਹਨੂੰ ਜਿੱਧਰ ਮਰਜ਼ੀ ਲੈ ਕੇ ਤੁਰਿਆ ਜਾ ਮਗਰ ਤੁਰੀ ਜੋ।
ਠੀਕ ਹੈ।
ਹਾਂ,
ਤੇ ਜੇ ਬਾਈ ਸਾਰੇ ਕਿਸੇ ਨੇ ਇਕੱਠੇ ਲੈਣਾ ਫੇਰ ਉਹਦਾ
ਸਾਰੇ ਪੂਰਾ ਵਧੀਆ ਮਾਣ ਤਾਨ ਕਰ ਦਾਂਗੇ,
ਫੁੱਲ ਹੀ ਕਰ ਦੋਗੇ? ਕਿਰਾਇਆ ਕਰੂਆ ਫ੍ਰੀ ਕਰ ਦੋਗੇ?
ਕਰਦੇ ਆ ਉਹ ਜਿਹਾ ਹੱਲ ਕੋਈ ਨਹੀਂ ਲਾਜ਼ਮੀ।
ਹੈਂ, ਚਾਰ ਜੇ ਚਾਰੇ ਕਿਸੇ ਨੇ ਲੈਣੇ?
ਜੇ ਚਾਰੇ ਇਕੱਠੇ ਰਹੇ 50 ਕਿਲੋਮੀਟਰ ਇਹ ਛੱਡ ਦਿਆਂਗੇ ਆਪਾਂ ਫਰੀ।
ਹਾਂਜੀ, ਫ੍ਰੀ ਛੱਡ ਦੋਗੇ?
ਹਾਂ,
ਲੋ ਭਰਾ, ਕਿਰਾਇਆ ਬਾਈ ਨੇ ਫ੍ਰੀ ਕਰਤਾ ਜੇ ਚਾਰੇ ਕਿਸੇ।
ਜੇ ਚਾਰੇ ਲਊ ਤਾਂ।
ਠੀਕ ਹੈ ਜੀ, ਠੀਕ ਹੈ। ਗਾਂ ਦੀ ਜਾਣਕਾਰੀ ਦਿਓ ਜੀ।
ਇਹ ਗਾਂ ਜੀ ਤੇ ਆਪਾਂ ਲਿਆਂਦੀ ਸੀ ਆਪਣੇ ਦੁੱਧ ਦਾ ਦੇਣੀ, ਹੁਣ ਆਪਣੇ ਕੋਲ ਆ ਗਾਂ ਹੈਗੀ ਆ, ਇਹ ਆਪਾਂ ਵੇਚਣੀ ਆ।
ਹਾਂਜੀ, ਠੀਕ ਹੈ ਜੀ। ਹਾਂਜੀ,
ਤੇ ਦੁੱਧ ਦੇ ਥੱਲੇ 6-7 ਕਿਲੋ ਹੈਗਾ, 6 ਤੋਂ ਬਾਹਰ ਆ, ਹੁਣ 7 ਵੀ ਹੋ ਜਾਣਾ, 6 ਵੀ ਰਹਿਣਾ।
6-7 ਲੀਟਰ।
ਫੀਡ ਦਾ ਹਿਸਾਬ ਕਿਤਾਬ ਆ, ਆਪਾਂ ਫੀਡ ਪਾਉਂਦੇ ਆ, ਆਪਾਂ ਸੰਨੀ ਇਕੱਲੇ ਆਟਾ ਭੁੱਕਦੇ ਆ, ਆਟੇ ਦੇ ਲਾਉਣੇ ਆ।
ਠੀਕ ਆ, ਠੀਕ ਆ। ਤੇ ਰੇਟ?
ਬਸ ਰੇਟ ਤਾਂ 20,000 ਦੇ ਨਾਲ।
ਰੇਟ 20,000। ਤੇ ਟੀਕਾ ਟੂਕਾ ਤਾਂ ਨਹੀਂ ਭਰਾ ਬਾਈ?
ਹਾਂ ਹੈ ਠੀਕ ਆ ਜੀ।
ਟੀਕਾ ਟੂਕਾ?
ਤੇ ਭਰਾ ਇਹਦੇ ਤੈਨੂੰ ਮੈਂ ਦੱਸਦਾ,
ਹੂੰ,
ਮਹੀਨਾ ਹੀ ਹੋਇਆ, ਮਹੀਨੇ ਤੋਂ ਦਿਨ ਘੱਟ ਹੀ ਆ ਕੁਛ।
ਠੀਕ ਆ।
ਐਵੇਂ ਆਪਾਂ ਕਹਿ ਕੇ ਦੇ ਦੀ ਹਨਾ।
ਹਾਂਜੀ।
ਵੀ ਇਹਦਾ 35 ਦਿਨ ਹੋ ਗਏ, 40 ਦਿਨ ਹੋ ਗਏ।
ਹਾਂਜੀ।
ਮਹੀਨੇ ਤੋਂ ਦਿਨ ਘੱਟ ਆ ਕੁਛ।
ਠੀਕ ਹੈ ਜੀ।
ਹਾਂ, ਬਾਕੀ ਚੋਣ ਨੂੰ ਸੀਲ ਠੰਡੀ ਆ, ਜਿਹਨੇ ਲੈਣੀ ਆ। ਬਾਕੀ ਦੁੱਧ ਦਾ ਤਸੱਲੀ ਜਿਹੜੀ।
ਹਾਂਜੀ।
ਦੁੱਧ ਚਾਰ ਡੰਗ ਚੋ ਕੇ ਲੈ ਕੇ ਜਾਵੇ ਆਪਦੀ ਤਸੱਲੀ ਨਾਲ।
ਠੀਕ ਹੈ ਜੀ।
ਦੁੱਧ ਤਾਂ ਇਹ ਭਾਵੇਂ ਮੈਂ ਤੁਹਾਨੂੰ ਦੱਸਦਾ, ਜਿਹਨੂੰ 2 ਦਿਨ ਫੀਡ ਪਾਉਣੀ 10 ਕਿਲੋ ਕਰਨਾ।
ਠੀਕ ਹੈ ਜੀ।
ਅਗਰ ਫੀਡ ਫੂਡ ਲਿਆਂਦੀ ਨਹੀਂ ਜਾਂਦੀ।
ਠੀਕ ਹੈ ਜੀ।
ਆਪਣਾ ਕੱਲੀ ਸੰਨੀ ਤੇ ਦਿਖਾ ਦੇ, ਤੂੜੀ ਤੇ ਹੈ ਬਸ ਕੱਲੀ।
ਠੀਕ ਹੈ, ਠੀਕ ਹੈ ਜੀ।
ਹਾਂ, ਆਟੇ ਹੀ ਸੰਨੀ ਦਾ।
ਓਕੇ, ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। Okay, bye.